ਭੈਣ ਆਪਣੀ ਯਾਤਰਾ ਬੜੀ ਦੂਰ ਦੀ ਆ। ਵਾਕਈ ਨਹੀਂ, ਕਿੰਨਾ ਜੰਗਲ ਜਿਹਾ ਵਾਂਗੂ ਲੱਗਦਾ। ਰੀਤ, ਤੈਨੂੰ ਅੱਜ ਪੁੱਤ ਸ਼ੇਰ ਨੂੰ ਪਾਉਣਾ ਏ। ਹੈਂ? ਬੋਲੋ, ਜੈ ਮਾਤਾ ਦੀ ਬੋਲਦੇ ਬੋਲਦੇ ਜਾਓ। ਜੈ ਮਾਤਾ ਦੀ। ਬੋਲਦੇ ਨਹੀਂ ਜੇ।
ਦੇਖੀ ਮਿੱਟੀ। ਕਿਉਂ? ਇਹ ਗਾੜੀ ਗਾੜੀ ਜਾਂਦੀ ਸੀ। ਤੇ ਵਾਲੇ ਨੂੰ ਪੜਨ ਜਾ ਸਕਦਾ ਹੋ ਗਿਆ। ਨਹੀਂ, ਇਹ ਤੜਿਆ ਹੁੰਦਾ, ਤਾਰੇ ਹੁੰਦੇ।
ਹੋਰ ਏਦਾਂ ਥੋੜੀ ਖੁੱਲੇ ਛੱਡੇ ਉਹਨਾਂ ਨੇ।
ਅੰਦਰ ਨਵਾਂ ਲਿਆਂਦਾ ਹੁੰਦਾ।
ਸ਼ੇਰ।
ਹਾਂ, ਠੀਕ ਹੈ।
ਇਹ ਹੁਣ ਨਾ ਫੇਰ।
ਹਾਂ, ਛੋਟੇ ਨਿਆਣੇ ਨਹੀਂ।
ਸਾਡੇ ਹੁਣ ਵੱਡੇ ਹੋ ਗਏ ਤੇ ਹੁਣ ਤੇ ਵਧੀਆ।
ਸਾਡੇ ਇਹ ਨੀ ਵਧੀਆ, ਤੇਰੇ ਨਿੱਕੇ ਨਿੱਕੇ ਸਤਾਉਂਦੇ ਬੜੇ।
ਇੱਕ ਜੁਗਨੂ ਹੋ ਗਿਆ।
ਮਾਈਆਂ ਪਿੱਛੇ ਰੱਖੀਏ ਨਾ, ਭੱਜਣਾ ਪੈ ਜੇ ਤੇ ਮੁੜ ਕੇ ਪਿੱਛੇ ਨੂੰ ਛੇਤੀ ਭੱਜ ਜਾਣਗੀਆਂ।
ਅੱਗੇ ਗੋਡੇ ਗੋਡੇ ਜਵਾਬ ਦੇ ਗਏ ਹੁੰਦੇ।
ਹਾਂ।
ਛੱਡਦੇ ਹਾਂ ਕਦੇ ਨਹੀਂ ਭੱਜਣ ਚੱਲ ਗਾੜੀ ਚੱਲ।
ਕਿੰਨਾ ਚੰਗਾ।
ਇਹ ਹੈ ਨਾ।
ਲੁਧਿਆਣੇ ਸ਼ਹਿਰ 'ਚ ਜਿੱਦਾਂ ਗੱਡੀਆਂ ਚੱਲਦੀਆਂ, ਉਦਾਂ ਸਪੀਡਾਂ ਨੂੰ ਦੌੜੀ ਫਿਰਦੀ। ਹਾਂ।
ਇੱਥੇ ਆਣ ਕੇ ਥੋੜੀ ਜਿਹੀ ਮਤਲਬ ਫ੍ਰੀ ਦਾ ਖਾਣ ਡੇ। ਵਿਹਲੇ ਬਹਿ ਕੇ ਘਰ ਦਾ ਕੰਮ ਕਰਨਾ ਪੈਂਦਾ ਈ, ਮੌਤ ਪੈਂਦੀ ਏ।
ਜਹਾਜ਼।
ਕਿੱਥੇ ਆ?
ਆਹ ਵਾਕਿਆ ਨਹੀਂ ਹੈਗਾ ਜੀ ਜਹਾਜ਼।
ਬਹਿਣਾ ਈ ਵਿੱਚ?
ਉਹ ਜਹਾਜ਼ ਆ ਗਿਆ ਈ।
ਉਹ ਗਏ ਕਿੱਧਰ ਨੂੰ ਆ?
ਕਿੱਥੇ ਜਾਣਾ?
ਆਪਾਂ ਅਮਰੀਕਾ ਕੈਨੇਡਾ ਚੱਲੇ ਆਂ।
ਚੱਲੇ, ਚੱਲੇ ਆਪਾਂ।
ਆਹੋ, ਚੱਲੇ ਆਂ ਆਪਾਂ।
ਟੈਂਕਰ ਵੀ ਹੈਗੇ ਜੀ।
ਕਿੰਨੀ ਸੋਹਣੀ ਲੁੱਕ ਆਉਂਦੀ ਇਹਦੇ ਵਿੱਚ ਸਿਮੀ।
ਹੈਂ? 50 ਚ ਦਿੰਦੇ।
ਆਹ ਤੇ ਮੁੜ ਕੇ ਕੀ ਫਾਇਦਾ।
ਅਸੀਂ ਆਖਾਂਗੇ 6 ਵਜੇ ਕਰਨੇ, ਕਿਉਂਕਿ ਪੈਸੇ ਦਿੱਤੇ ਹੋਣੇ ਤੇ ਉਹਨਾਂ ਆਖਿਆ, ਅਸੀਂ ਬੜੀ ਦੂਰੋਂ ਆਏ ਆਂ।
ਕੈਨੇਡਾ।
ਵੀ ਲਿਫਾਫਾ ਨਹੀਂ ਖੜਨਾ ਜਾਂ ਬੋਤਲ ਚ ਲੈ ਆਉਣਾ ਪਾ ਕੇ। ਹੱਦ ਈ ਇਹਨਾਂ ਦੀ।
ਹਾਏ, ਅਸੀਂ ਤੇ ਮਿਲੇ ਨਹੀਂ, ਇਹਨਾਂ ਨੇ ਦੱਸਿਆ ਵੀ ਨਹੀਂ।
ਹਾਏ, ਕਿੰਨੀ ਕੁ ਉਹ ਐਂਟਰੀ ਗਾੜੀ ਜਾ ਕੇ ਹੋਣੀ ਹੈ।
ਕਿੱਥੇ?
ਗਾੜੀ ਹੋਣੀ ਨਾ।
ਤੇ ਤੁਹਾਡੇ 4:30 ਤੇ ਹੋ ਗਏ ਸਿਮੀ।
ਉਹ ਕਹਿੰਦੀ 6 ਵਜੇ ਤੱਕ ਰਹਿਣਾ ਵਾ।
ਕੌਣ ਹੁੰਦਾ? ਪਰ ਲਿਖਿਆ 5 ਵਜੇ ਤੱਕ ਆ।
ਹਾਂ, ਟਿਕਟ ਲਿਖੀ
ਉੱਥੇ 5 ਵਜੇ ਤੱਕ। ਉਹ ਪਿੱਛੇ ਵੀ ਲਿਖਿਆ ਵਾ 5 ਵਜੇ ਤੱਕ।
ਸਾਈਕਲ ਦੇ ਪੰਜ, ਦੋ ਪਹੀਏ।
ਲੱਭਣਾ ਹੀ ਨਹੀਂ ਕਿੱਥੇ ਗਏ।
ਉਹ ਉਧਰ ਗਾੜੀ ਸੀ ਕੇ ਘੁਮਾਉਂਦੇ ਸੀ, ਉਹ ਬੱਸ
ਤੇ ਕਿਉਂ ਪੈਸੇ ਤੇ ਸਾਨੂੰ ਸਾਡੇ ਕੋਲ ਲੈ ਲਏ ਤੇ ਜੇ ਘੁਮਾਇਆ ਤੇ ਹੈ ਨਹੀਂ।
ਨਹੀਂ, ਇੱਥੇ ਨਹੀਂ ਨਾ ਘੁਮਾਉਣਾ, ਇੱਥੇ ਤੁਸੀਂ ਆਪੇ ਪੈਦਲ ਘੁੰਮਣਾ, ਗਾੜੀ ਉਹ ਟਿਕਟ।
ਅਗਲੀ ਐਂਟਰੀ ਵੱਖਰੀ ਹੋਣੀ ਆ।
ਅਗਲੀ ਵੱਖਰੀ ਹੁੰਦੀ ਆ।
ਉਹ ਫੇਰ
ਉਹ ਗੱਡੀ ਦੇ ਹੋਣੇ।
ਹਾਂ, ਉੱਥੇ ਟਿਕਟ ਸ਼ੇਰ ਦੇ ਅਲੱਗ ਆ।
ਅੱਛਾ।
ਸ਼ੇਰ ਦੀ ਟਿਕਟ ਅਲੱਗ।
ਉਹਦਾ ਫਾਇਦਾ ਜੀ।
ਹਾਂ, ਕਹਿੰਦੇ ਸ਼ੇਰ ਦੀ ਟਿਕਟ ਅਲੱਗ ਲੱਗੇਗੀ। ਲੈ ਆ ਫੋਟੋਆਂ ਤੇ ਵੇਖਣਾ ਤੇ ਉਹ ਤਾਂ ਅਸੀਂ ਏਦਾਂ ਫੋਨਾਂ ਤੇ ਖਿੱਚ ਕਰ ਸਕਦੇ। ਕਿੱਥੇ ਆ? ਕਿੱਥੇ ਬੈਠਾ?
ਉਹ ਵੇ ਗਿੱਦੜ ਆ।
ਕਿੱਥੇ ਆ?
ਇਹ ਕਹਿੰਦਾ ਹੁੰਦਾ ਨਹੀਂ ਕੁਛ। ਕਿੱਥੇ ਆ? ਹਾਂ,
ਆ ਬੈਠਾ ਰੁੱਖ ਦੇ ਸਾਹਮਣੇ।
ਆ ਹੀ ਬੈਠਾ। ਆ ਨਾ ਜਾਏ ਟੱਪ ਕੇ। ਇਹ ਖੁੱਲ੍ਹਾ ਜੇ। ਹਾਏ, ਵੇਂਹਦਾ ਜੇ। ਆ ਗਿਆ ਜੇ, ਆ ਗਿਆ ਜੇ। ਗਿੱਦੜ। ਤਾਂ ਨਹੀਂ ਭੈਣੇ, ਗਿੱਦੜ ਹੀ। ਉਹਨੇ ਆ ਜਾਣਾ ਈ ਗਿੱਦੜ ਨੇ। ਚਿੜੀਆ ਘਰ ਦਾ ਗਿੱਦੜ।
ਬੱਸ ਤੇ ਹੋ ਕੇ ਆਉਂਦੇ ਸਾਰੇ।
ਉਹ ਵੱਖਰੇ ਪੈਸੇ ਲੱਗਦੇ ਆ। ਆ ਇੱਧਰ ਗਿੱਦੜ ਵੇਖ ਲਾ।
ਅੱਛਾ। ਹਾਏ।
ਮੋਰ ਆ?
ਆ ਮੋਰ ਹੈ ਨਾ।
ਸ਼ੇਰ ਆ। ਇਹ ਤੇ ਤੇਂਦੂਆ ਕਿ ਕੀ ਆ? ਹਾਏ, ਉਹ ਵੇਖ ਕਿੱਦਾਂ ਡਿਆ ਈ ਕੱਛਣ।
ਇੱਕ ਉਹ ਤੇ ਇੱਕ ਦੋ ਬੈਠੇ ਆ, ਇੱਕ ਥੋੜਾ ਲਾਗੇ ਜੇ ਹੁੰਦਾ ਜ਼ਿਆਦਾ ਵਧੀਆ ਸੀ।
ਉਹ ਕਿੰਨੀ ਦੂਰ ਈ। ਚੈਟ ਤੇ ਬਣਾਤੀ, ਸਨੈਪਚੈਟ ਤੇ ਪਾ ਦੇਣੀ ਆ।
ਉਹ ਕਿੱਥੇ ਬੈਠੇ ਦੋ ਜਣੇ।
ਇੱਥੇ ਹੁੰਦੇ ਵਧੀਆ। ਦੋ ਤੇਂਦੂਆ।
ਭਾਲੂ ਕਿੱਥੇ ਗਿਆ? ਛਾਲ ਮਾਰ ਕੇ ਭਾਵੇਂ ਇੱਧਰ ਉੱਧਰ ਫਿਰਨ ਡਿਆ ਵਾ।
ਨਹੀਂ ਹੋਇਆ, ਮੈਨੂੰ ਵੀ ਲੱਗਾ ਛਾਲ ਮਾਰ ਕੇ ਆ ਗਿਆ।
ਹਾਂ।
ਦਿਖਦਾ ਨਹੀਂ ਕਿਤੇ ਵੀ। ਮੈਂ ਕਿਹਾ ਉਹ ਮੋਰ ਤੇ ਦਿਖ ਗਿਆ।
ਉਹ ਮੋਰ ਵੇ।
ਕਿੱਥੇ ਮੋਰ?
ਭਾਲੂ ਮੇਰਾ ਕੋਈ ਫੋਨ ਹੀ ਨਾ ਖੋਹ ਲੇ ਜੇ ਮੈਂ ਇੱਥੇ ਰੱਖਿਆ।
ਭਾਲੂ ਮਾਰੇ।
ਹਾਂ।
ਭਾਲੂ ਕਿੱਥੇ ਆ?
ਕਿੱਧਰ ਹੀ
ਆਂਹਦੇ ਇੱਥੋਂ ਕੁ ਨਿਕਲਦਾ ਹੁੰਦਾ ਵਾ।
ਛੱਡੋ ਤੇ ਯਾਰ, ਫੌਕਸ ਵੇਖ ਕੇ ਆਉਂਦੇ ਉੱਥੇ।
ਉਹ ਤੇ ਮੋਰ ਆ ਵੇਖ ਕਿੱਦਾਂ ਚੜ੍ਹੇ ਉਹ।
ਆਹ, ਮੋਰ ਤੇ ਚੜ੍ਹੇ ਆ।
ਚੱਕ ਕੇ ਲੈ ਆਓ ਨਾਨੀ, ਚੱਲੀਏ ਲੈ ਕੇ ਘਰੇ।
ਇਹ ਸਾਡਾ ਕੀ ਪਤਾ ਭੱਜ ਵੀ ਸਕਦਾ ਹੋਣਾ ਭਾਲੂ ਇੱਧਰ ਭਾਲੂ।
ਉਧਰ ਤਾਂ ਉਧਰ ਭੱਜ ਸਕਦਾ ਵਾ।
ਭਾਲੂ ਪਤਾ ਨਹੀਂ ਨਾ।
ਹੈ ਨਹੀਂ।
ਨਹੀਂ, ਹੈ ਨਹੀਂ ਆ। ਆਹ ਕੀ ਬਣਿਆ ਵਾ?
ਆ ਜਿਹੜੇ ਇੱਧਰ ਆ, ਕਿੱਥੇ ਅੰਦਰ ਭੱਜ ਗਿਆ, ਦਿਖਦਾ ਨਹੀਂ।
ਅੰਦਰ ਭੱਜ ਗਿਆ ਵਾ। ਲੈ ਭਰਾ, ਉਹਨੂੰ ਕਹਿ ਤੇਰੇ ਪੈਸੇ ਦਿੱਤੇ ਈ, ਆਪਾਂ ਬਾਹਰ ਨਿਕਲ।
ਆ ਮੰਮੀ, ਆ ਕਾਂਟਿਆਂ ਵਾਲਾ।
ਆਹੋ, ਕਾਂਟੇ ਵਾਲੇ ਤੇ ਹੁਣ ਬਾਹਰ ਨਿਕਲੂ ਤੇ ਫੇਰ ਹੀ ਨਾ ਯਾਰ, ਇਹਨਾਂ ਦਾ ਕੀ ਫਾਇਦਾ ਜੇ ਇਹਨਾਂ ਨੇ ਅੰਦਰੋਂ ਬਾਹਰ ਹੀ ਨਿਕਲਣਾ।
ਪੈਸੇ ਤੇ ਏਦਾਂ ਹੀ ਗਏ ਨਾ ਫਿਰ।
ਆਜੋ, ਆਜੋ ਬਾਹਰ। ਖੁੱਚੂ ਮੁੱਚੂ ਕੀ ਇਹਦਾ ਨਾਂ ਹੁੰਦਾ ਵਾ?
ਚਲੋ ਮਾਰੋ ਪਿੰਡਾਂ ਦੀਆਂ ਤਾੜੀਆਂ।
ਛੇ, ਛੇ, ਛੇ। ਉਹ ਆ ਜਾਓ।
ਹਾਂ, ਨਹੀਂ, ਅੰਦਰ ਹੀ ਵੜ ਗਿਆ। ਉਹਨੂੰ ਕਿਹਾ, ਮੈਂ ਕਿਹਾ ਬਾਹਰ ਕੱਢੋ।
ਮੈਂ ਪਤਾ ਕੌਣ ਆ ਵੇਖੇ।
ਅਸੀਂ ਤੈਨੂੰ ਮਿਲਣ ਆਏ ਆ, 30 ਰੁਪਈਏ ਖਰਚ ਕੇ। ਮੈਂ ਕਿਸ ਨੂੰ ਕਿ ਮਿਲਣ ਆਏ ਆ, ਅਸੀਂ ਤੁਹਾਨੂੰ ਬੜੀ ਦੂਰੋਂ ਮਿਲਣ ਆਏ ਆ। ਟਿਕਟ ਕਟਾ ਕੇ ਤੁਹਾਨੂੰ ਬੜੀ ਦੂਰੋਂ ਮਿਲਣ ਆਏ।
ਵਧੀਆ ਲੱਗਣ ਡਈ ਹੈ ਨਾ। ਹਾਏ, ਕਿੱਦਾਂ ਢਿੰਗਦੀ ਵੀ। ਆਹੋ, ਤਾਂ ਖੁਸ਼ੀ ਡੇ, ਵੇਖ ਲਾ ਕਿੰਨਾ ਖੁਸ਼ ਹੋਣ ਡੇ। ਹਾਈ ਇਹਨਾਂ ਦੇ ਘਰ ਘੁਰ।
ਵੇਖ ਲਾ, ਕਿੰਨਾ ਵਧੀਆ ਸਾਡੇ ਨਾਲ ਸਵਾਗਤ ਕੀਤਾ ਨਾ ਬੋਲੀ।
ਹੋਰ ਕੀ। ਆ ਗਈ, ਆ ਗਈ। ਕਿੱਥੇ ਬੱਤਕਾਂ? ਆ ਜਾ ਰੀਤ, ਭੱਜ ਆ। ਆ ਜਾਓ, ਆ ਜਾਓ, ਆ ਜਾਓ। ਹਾਏ, ਡੰਡੀ ਨਾ ਵੱਢ ਦੇ। ਉਹ ਵੇਖੋ, ਹਿਰਨ ਵੇਖੋ। ਪਲਕ, ਆ ਹਿਰਨ, ਆ ਜਾ।
ਚਾਰ ਹੈ ਨਾ, ਚਾਰ ਬੱਚੇ ਵੀ ਨਾਲ। ਦੋ ਬੱਚੇ ਲੱਗਦੇ।
ਹਿਰਨ। ਪਹਿਲਾਂ ਹੀ ਆ ਜਾਂਦੇ 3 ਕੁ ਵਜੇ, ਉਦੋਂ ਸਗੋਂ ਰੋਟੀ ਰੂਟੀ ਖਾ ਕੇ ਤੇ ਆ ਜਾਣਾ ਸੀ। ਚਲੋ, ਜਿੰਨਾ ਕੁ ਆਇਆ ਗਿਆ, ਆਇਆ ਤੇ ਗਿਆ ਨਾ ਸਾਡੇ ਕੋਲ, ਹਨਾ? ਕੋਸ਼ਿਸ਼ ਕੀਤੀ। ਹਾਂ। ਵੇਖ ਸੰਗਤਾਂ ਸਾਡੀਆਂ ਕਿੱਦਾਂ ਲੱਗੀਆਂ ਏ, ਵੇਖ ਤੇ ਉੱਧਰ ਵੇਖ ਤੇ ਸਹੀ।
ਤੇ ਉਹ ਕੀ ਜਿਹੜੇ ਪਹਿਲੋਂ ਵੇਖੇ ਆ?
ਉਹ ਵੀ ਹਿਰਨ ਸੀ।
ਇਹ ਛੋਟੇ ਹਿਰਨ, ਵੱਡੇ।
ਅਸੀਂ ਆ ਗਏ ਜੀ ਮੱਝ, ਤੈਨੂੰ ਖਾਣ ਆ ਗਏ ਜੇ। ਇਹ ਹਿਰਨ ਆ। ਓਏ ਰੀਤ, ਤੈਨੂੰ
ਇਹ ਅੰਦਰ ਉਂਗਲਾਂ ਕਰ ਲਓ ਆਪਣੀ।
ਉਹ ਆਉਂਦੇ ਜੋ ਹੋਰ।
ਇੱਕ ਕੈਮਰਾ ਹੋ ਗਿਆ।
ਉਹ ਪਰਾਂ ਕੀ?
ਉਹ ਲਾਉਣ ਉਧਰ ਵੇ, ਉਹ ਪਿੱਛੋਂ ਡਿਆ ਪਿਆ ਚੁੱਕਣ।
ਉਹ ਤਾਂ ਨਹੀਂ ਤਾਂ ਗੋਂਦੇ ਜਿਹੇ ਹੁੰਦੇ ਆ।
ਗੋਂਦੇ ਆ ਉਹ।
ਗੋਂਦੇ ਨਹੀਂ ਜਿੱਦਾਂ ਤੁਹਾਡੇ ਇੱਥੇ ਹੁੰਦੇ ਸੀ।
ਇਹਨਾਂ ਦੇ ਵੀ ਹੈਗੇ ਇੱਥੇ?
ਉਹ ਬੋਲੇ ਯੂਪੀ ਦੇ ਤੇ ਕਿਤੇ
ਅੱਛਾ, ਯੂਪੀ ਚ।
ਯੂਪੀ ਦੇ ਹੁੰਦੇ ਡਰਾਂ ਦੇ।
ਓਏ ਗੋਂਦੇ ਥੋੜਾ ਨਾ।
ਉਹ ਡਰ ਗਿਆ ਹੀ ਆੜੀ, ਉਹ ਵੀ ਉਹ
ਗੋਂਦੇ ਨਹੀਂ ਹੈਗੇ।
ਇਹ ਬੱਚੇ ਆ। ਆਓ ਵੇ। ਬੈਠੇ ਵੇ ਕਿੱਦਾਂ ਹਿਰਨ। ਕਿੰਨੇ ਅਰਮਾਨ ਨਾਲ ਬੈਠੇ ਵੇ।
ਉਹ ਮੈਂ ਵੀ ਗੋਂਦੇ ਲੱਗਣ
ਉਹ ਜੇ ਵੱਡੇ ਵੱਡੇ ਉਹ ਵੇ।
12।
ਆ ਜਾਓ, ਉਧਰੋਂ ਦੀ ਵੇਖਨੇ ਹਨਾ।
ਆਹ ਗੋਂਦੇ।
ਉਦੋਂ ਦੀ ਨਹੀਂ ਜਾਇਆ ਜਾਂਦਾ। ਨਹੀਂ, ਮੁਰਗੀ ਤੇ ਨਹੀਂ, ਮੁਰਗੀ ਤੇ ਨਹੀਂ ਹੈ, ਇਹ ਕੁਛ ਹੋਰ ਹੀ ਚੀਜ਼।
ਦੰਦੀ ਵੱਢਣ ਲੱਗਾ ਸੀ ਮੈਨੂੰ।
ਅੱਗੇ ਜੇ ਹੁੰਦਾ ਆ।
ਮੰਮੀ, ਦੰਦੀ ਵੱਢਣ ਲੱਗਾ ਸੀ ਮੈਨੂੰ ਇਹ ਵਾਲਾ। ਬੜੀ ਨਜ਼ਰ ਤੇਜ਼ ਈ ਇਹਨਾਂ ਦੀ। ਆ ਜਾ।
ਆ ਇੱਕ ਆ ਵੇ, ਆ ਵੇ ਲਾਗੇ ਜੇ।
ਤੁਰ ਤੁਰ।
ਹਈ ਹਈ।
ਉਹ ਆ ਗਏ।
ਆ ਬੜਾ ਚਲਾਕ ਈ।
ਆ ਜਾ ਇੱਧਰ।
ਇਹਨਾਂ ਜਿਹੜੇ ਮਤਲਬ ਇੱਥੇ ਰਹਿੰਦੇ ਹੋਣਗੇ ਨਾ, ਖਾਣਾ ਪੀਣਾ ਪਾਉਂਦੇ।
ਘੁੱਗੀਆਂ, ਘੁੱਗੀਆਂ।
ਆਹੋ। ਚਿੱਟੀਆਂ ਘੁੱਗੀਆਂ ਵੇਖ ਲਓ, ਚਿੱਟੀਆਂ ਕਦੀ ਹੋ ਗਈਆਂ ਸੀ ਬਾਹਰ ਕਦੀ?
ਚਿੱਟੀਆਂ ਘੁੱਗੀਆਂ।
ਕਬੂਤਰ ਨਹੀਂ ਹੈ?
ਨਹੀਂ।
ਮੇਲੇ ਨੇ ਬੂਟਾ ਦੇ ਵਿੱਚ ਲਾਇਆ।
ਕਬੂਤਰ ਆ।
ਕਬੂਤਰ ਹੋਣੇ ਚਿੱਟੇ।
ਮੈਨੂੰ ਤਾਂ ਲੱਗਣ ਡਿਆ ਕਬੂਤਰ ਹੀ।
ਚਿੱਟੇ ਆ।
ਆਵਾਜ਼ ਕਬੂਤਰ ਵਰਗੀ ਹੈ ਨਾ।
ਚਿੱਟੇ ਚਿੱਟੇ ਕਬੂਤਰ।
ਇੱਧਰ ਵੇਖ, ਆ ਕਿੱਧਰ ਦੀ ਜਾਨਵਰ ਇੱਧਰ।
ਆ ਰੋ ਵੇ।
ਤੋਤੇ।
ਇਹ ਕੀ ਚੀਜ਼ ਆ?
ਉਹ ਰੈੱਡ ਲਾਈਨ ਆਉਂਦੀ ਹੈ ਨਾ।
ਇਹ ਕੀ ਚੀਜ਼ ਆ?
ਇਹ ਮੈਂ ਪੜ੍ਹਿਆ ਨਹੀਂ ਉੱਥੋਂ। ਆਪਾਂ ਸਿੱਧਾ ਵੇਖਾਂਗੇ।
ਇਹ ਪਤਾ ਨਹੀਂ ਕਿਹੜਾ ਜਾਨਵਰ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ।
ਚੱਕ ਕੇ ਲੈ ਜਾਓ।
ਤੋਤੇ। ਚਿੜੀਆਂ ਕਿ ਤੋਤੇ?
ਚਿੜੀਆਂ, ਚਿੜੀਆਂ।
ਇਹ ਵੀ ਰੰਗ ਲਾਏ ਹੋਣਾ ਬੁਰਸ਼ ਕਰ ਕਰਕੇ ਇਹਨਾਂ ਨੇ, ਹੋਰ ਕੀ।
ਕੀ ਕਰਕੇ?
ਬੁਰਸ਼ ਨਾਲ ਲਾਏ ਰੰਗ ਕਰ ਕਰਕੇ। ਹੋਰ ਏਦਾਂ ਰੰਗ ਵਾਲੀਆਂ ਤੇ ਹੁੰਦੀਆਂ ਨਹੀਂ।
ਰੰਗ ਕਿੱਦਾਂ ਕੀਤੇ ਆ?
ਨਹੀਂ, ਨਹੀਂ, ਇਹ ਹੁੰਦੀਆਂ ਰੰਗ ਵਾਲੇ, ਬੁਰਸ਼ ਵਾਲੀਆਂ ਥੋੜੀ। ਚਿੜੀਆਂ ਰੰਗ ਬਰੰਗੀਆਂ। ਖੱਟੀਆਂ, ਪੀਲੀਆਂ।
ਇੱਥੋਂ ਪਾੜ ਕੇ ਜਾਲੀ ਕਰ ਦੇਣਾ ਆ ਉਹ।
ਹਾਂ, ਪਾੜਨ ਦਿੰਦੇ ਤੈਨੂੰ ਇੱਥੇ ਨਾ, ਤੈਨੂੰ ਤਾੜ ਦਿੱਤਾ ਅਗਲਿਆਂ ਨੇ ਤੇ ਆਖੀਂ। ਕਹਿੰਦਾ ਜੀ
8 ਸਾਲ ਤੱਕ ਜਿੰਦੇ ਨੇ।
ਹੈਂ?
5 ਤੋਂ 8 ਸਾਲ ਤੱਕ।
ਇਹ ਜਾਨਵਰ? ਹਾਂ।
ਮੁੜ ਕੇ ਰਾਹ ਵੀ ਨਾ ਲੱਭੇ, ਕਿਸੇ ਨੂੰ ਜਾਣਾ ਕਿਸੇ।
ਨਹੀਂ ਪਤਾ ਆਇਆ, ਚਲੋ। ਉੱਡ ਗਏ ਜੇ, ਉਡਾ ਤੇ ਜੇ ਸਾਰੇ ਹੀ ਜਾਨਵਰ ਕਰਦੇ ਜੇ। ਹਾਂ, ਕੋ ਚਿੜੀਆਂ ਰੰਗ ਬਰੰਗੀਆਂ। ਇਹ ਕੀ ਆ?
ਜੰਗਲੀ, ਪਤਾ ਨਹੀਂ, ਜੰਗਲੀ ਮੁਰਗੇ, ਉੱਥੇ ਲਿਖਿਆ।
ਕੀ ਪਤਾ ਕਿਹੜੇ ਜਾਨਵਰ ਆ।
ਕਿੱਥੇ ਲੈ ਜਾਣਾ, ਮੈਂ ਸੁੱਟ ਦੇਣੇ ਤੈਨੂੰ, ਮੈਂ ਭੁੱਖੇ ਬੜੇ ਹੀ ਹੋ, ਖਾ ਲੈਣਗੇ।
ਪਾ ਦੇ, ਪਾ ਦੇ ਇਹਨੂੰ। ਉਹ ਨਹੀਂ ਡਰਦੀ ਡੁਰਦੀ ਮਾਸਾ ਵੀ, ਵੇਖ ਲਾ। ਹੁਣ ਹੈ ਹੋ ਰਹਿ ਗਿਆ ਵਾ।
ਮੁੱਕ ਗਏ ਪੈਸੇ।
ਹੈਂ?
ਰਿਚਾਰਜ ਮੁੱਕ ਗਿਆ ਆਪਣਾ।
ਆਹੋ, ਚਾਰਜ। ਸ਼ੇਰ ਨਹੀਂ ਵੇਖਣ ਜਾਣਾ ਜੇ? ਆਹ ਵੇਖ, ਮਾਤਾ ਬਹਿ ਗਈ।
ਉਹ ਤੇ ਕਹਿਣ ਡਏ ਸੀ।
ਇਹ ਕਿਹੜੇ? ਵੇਖ ਲੈ ਇਹਨਾਂ ਨੂੰ ਕਿੰਨੇ ਹਨਾ?
ਹਾਏ ਮੰਮੀ।
ਕੀ ਕਰਨ ਡੀਆਂ ਜੇ? ਨੀ ਹੋਏ।
ਕੋਈ ਕਿਸੇ ਨੂੰ ਟੋਏ 'ਚ ਸੁੱਟਣ ਲੱਗਿਆ, ਆਪ ਡਿੱਗ ਜਾਂਦਾ।
ਕਮੱਤੀ।
ਗਾੜੀ ਮੈਨੂੰ ਪਤਾ।
ਆ ਜਾ, ਚੱਲੀਏ। ਨਹੀਂ, ਨਹੀਂ, ਮੈਂ ਜੇ ਚਿੜੀਆਂ ਦੀ ਬਣਾਉਣ ਡਈ, ਤੁਹਾਡੀ ਬਣਾਉਣ ਡਈ ਤੇ ਤੁਸੀਂ ਹੀਰੋ।
ਨਹੀਂ, ਇਹਨਾਂ ਤੇ
ਆਪਣੀ ਭੂਈ ਕੋ?
ਨਹੀਂ, ਆਪਣੀ ਮਾਸੀ ਕੋਲ।
ਅੱਛਾ, ਮਾਸੀ।
ਸਾਰੇ ਮੈਂ ਆਪਣੀ ਮਾਸੀ ਕੋਲ ਰਹਿੰਦੀ।
ਮਾਸੀ ਕਿਹੜੇ ਤੇਰੇ?
ਦੋਨੇ ਮੇਰੇ ਮਾਸੀ ਸੀ।
ਕਿਹੜੇ?
ਇੱਕ ਜਿਨ੍ਹਾਂ ਨੇ ਪੀਲਾ ਸੂਟ ਪਾਇਆ ਸੀ ਯੈਲੋ ਕਲਰ ਦਾ, ਉਹ ਵੀ ਮੇਰੇ ਮਾਸੀ ਸੀਗੇ। ਜਿਨ੍ਹਾਂ ਨੇ ਰੈੱਡ ਕਲਰ ਦਾ ਸੂਟ ਪਾਇਆ ਸੀ, ਉਹ ਵੀ ਮੇਰੇ ਮਾਸੀ ਸੀਗੇ।
ਅੱਛਾ, ਉੱਥੇ ਲਾਗੇ ਘਰ ਹੈ ਤੁਹਾਡਾ ਜਿੱਥੇ ਮਤਲਬ?
ਹਾਂਜੀ, ਜਿੱਥੇ ਪਹਿਲਾਂ ਉਹ ਪਹਿਲਾਂ।
ਅੱਛਾ, ਠੀਕ ਹੈ, ਠੀਕ ਹੈ। ਇਹਨਾਂ ਦੇ ਕੋਈ ਰਿਸ਼ਤੇਦਾਰ ਦੇ ਹਨਾ ਉਹਨਾਂ ਦੇ?
ਹਾਂਜੀ, ਇਹ ਜਿਹੜਾ ਮੇਰੀ ਮੰਮਾ ਉਹਨਾਂ ਦੇ
ਇਹਨਾਂ ਤਾਂ ਹਨਾ ਉਹਨਾਂ ਦੇ ਨਾ ਇਹ ਬੱਚੇ ਜਿਹੜੇ ਤੁਹਾਡੀ ਨਨਾਣ ਨਾਲ।
ਓਏ ਓਏ ਓਏ, ਲੜਾਈ।
ਨਹੀਂ, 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 ਹੈ
ਨਨਾਣ ਦੇ ਬੱਚੇ ਆ।
ਆਹ ਨਨਾਣ, ਉਹ ਜਿਹੜੇ ਪਰਲੇ।
ਧਿਆਨ ਨਾਲ।
ਕਹਿੰਦੀ ਮੇਰੀ ਮਾਸੀ ਲੱਗਦੇ ਆ ਉਹ।
ਉਹਨਾਂ ਦੀ ਗਾਂਹ ਬੇਟੀ ਦੀ ਹਨਾ, ਗਾਂਹ ਬੇਟੀ ਏਦਾਂ ਕਰਕੇ ਹੀ। ਹਾਂ, ਪਤਾ ਲੱਗ ਗਿਆ ਮੈਨੂੰ, ਠੀਕ ਹੈ।
ਕਹਿੰਦੀ ਮੈਂ ਮਾਸੀ ਕੋਲ ਰਹਿੰਦੀ। ਅੱਛਾ, ਤੇ ਵੈਸੇ ਤੇ ਮੰਮਾ ਯੂਪੀ ਚ ਰਹਿੰਦੇ।
ਹਾਂ, ਕੋਈ ਨਹੀਂ, ਨਹੀਂ ਮੈਂ ਕਿਹਾ ਹੁਣ ਨਹੀਂ ਅਸੀਂ ਬਾਹਰ ਆਏ।
ਜੀ।
ਵਿਚਾਰੀ ਡਰਦੀ। ਆਹ ਵੇਖ ਲੈ।
ਖਾਂਦੇ ਹਨਾ ਇਹ?
ਆ ਜਾ।
ਪੱਠੇ ਖਾਂਦੇ।
ਹਾਂ, ਪੱਠੇ ਖਾਂਦੇ।
ਪਾਪਾ ਜੀ।
ਆਲੇ ਪੁੱਤ, ਆਲੇ, ਆਲੇ, ਆਲੇ। ਚਲੋ। ਟਾਈਗਰ,
ਟਾਈਗਰ। ਅੱਛਾ।
ਅਰੇ ਲਵ ਦੀ।
ਹਾਂ, 10 ਹੀ ਆ, 10 ਹੀ ਆ, ਉਹ ਵਿੱਚ ਵੜ ਗਏ ਫਿਰ। ਚਾਰ ਵੜੇ ਨਾ, ਚਾਰ ਜਣੇ, ਤਿੰਨ ਜਣੇ, ਇੱਕ, ਦੋ, ਤਿੰਨ, ਚਾਰ ਜਣੇ, ਚਾਰ ਜਣੇ ਆ, ਚਾਰ ਜਣੇ, ਚਾਰ ਤੇ ਚਾਰ ਅੱਠ, 10 ਜਣੇ ਹੀ। ਹਾਂ, 10 ਜਣੇ ਹੈਂ। ਇਹ
ਹੋ ਗਏ ਨਾ ਪੂਰੇ ਜਣੇ, ਆਪਾਂ ਜਾਣੇ ਪੂਰੇ ਤਾਂ। ਚਲੋ ਬਸ।
ਪਤਾ ਨਹੀਂ ਕੌਣ ਕੌਣ ਰਹਿ ਗਿਆ ਤੇ ਕੌਣ ਨਹੀਂ। ਚਲੋ ਜੀ ਸੰਗਤੋ।
ਪਾਣੀ ਲੈ ਗਏ? ਹਾਂ, ਲੈ ਗਏ।
ਚਲੋ ਜੀ।
ਬੰਦੇ ਵੇਖ।
ਓਏ ਆਂਟੀ।
ਚਾਰ ਆਪਾਂ।
ਚਲੋ ਜੀ।
ਚਾਰ ਅੰਦਰ ਵੜੇ।
ਸਾਰੇ ਟੁੱਟ ਗਏ।
ਹਾਂ ਵੇਖ, ਤੇਰੇ ਲਾਗੇ ਇੱਧਰ ਵੇ ਸੰਗਤਾਂ ਬੈਠੀਆਂ। ਏਕਮ ਉਹ ਵੇ ਬੈਠੀ। ਨਹੀਂ, ਨਹੀਂ, ਪਾਣੀ ਹੁਣ ਪੀਣਾ।
ਆਲੇ ਪੀ ਲਾ, ਪੀਣਾ।
ਘਰ ਜਾ ਕੇ ਤੇ ਫਿਰ ਤੱਤੀ ਵੀ ਹੋ ਜਾਣੀ ਆ। ਚਲੋ, ਲੱਗੇ ਤਾਂ ਚੱਕਰ ਘੁਮਾਉਣ। ਚਲੋ ਜੀ, ਆਹ ਲਓ ਫੜੋ।
ਸ਼ੇਰ देखेंगे। ਉਹ ਭਰਾਵਾ, ਖੋਲ ਦੋ ਹੁਣ। ਉਹਨੇ ਬੰਦ ਕਰ ਦਿੱਤਾ ਵਾ।
ਹੈਂ?
ਉਹਨੇ ਬੰਦ ਕਰ ਦਿੱਤਾ ਵਾ ਨਾ।
ਤੇ ਸਾਡੇ ਕਰਕੇ ਖੋਲਿਆ ਉਹਨਾਂ ਨੇ?
ਸਾਡੇ ਕਰਕੇ ਖੋਲਣਗੇ। ਹਾਂ?
ਨਹੀਂ, ਉਹ ਪਿਛਲਾ ਉਹ ਪਿੱਛੇ ਨੂੰ ਬੰਦ ਕਰ ਦੇ, ਪਿੱਛੇ ਨੂੰ
ਨਹੀਂ, ਖਾਓ, ਖਾਓ ਤੁਸੀਂ। ਨਹੀਂ, ਬਾਅਦ ਚ ਬੰਦ ਹੋ ਜਾਣਾ।
ਉਹ ਭੱਜ ਨਾ ਜਾਵੇ ਨਾ ਕਿਤੇ, ਬਾਈ ਚਾਂਸ ਅੱਗੇ ਹੋ ਗਿਆ ਹੋਵੇ, ਬੰਦ ਕਰਕੇ
ਫਿਰ ਉਹ ਖਿੱਚ ਕੇ ਰੱਖਦੇ ਆ, ਜਾਲੀ ਨੂੰ ਖਿੱਚ ਕੇ ਰੱਖਦੇ, ਫਿਰ ਬੰਦ ਹੁੰਦਾ। ਉਹਨੇ ਜਾਲੀ ਛੱਡ ਦੇਣੀ, ਫਿਰ ਬੰਦ ਹੋ ਜਾਂਦਾ ਵਾ।
ਹਾਂ।
ਉਹਨੇ ਬਾਰੀ ਖੋਲੀ।
ਅੱਗੇ ਵੀ ਵੇਖ ਆਏ ਆਪਾਂ।
ਮੋਰ ਤੇ ਬੜੇ ਵੇਖ ਲਏ ਆ, ਹੁਣ ਟਾਈਗਰ देखेंगे। ਆਹ, ਵਾਹਿਗੁਰੂ, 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 ਵਾਹਿਗੁਰੂ। ਉਹ ਭਰਾ, ਸ਼ੇਰ ਦੇ ਚੱਕਰ 'ਚ ਸਾਡਾ ਨਾ ਸ਼ੇਰ ਬਣਾ ਦੀ। ਹਾਂ, ਸ਼ੇਰ ਦੀ ਖੁਰਾਕ ਨਾ ਬਣਾ ਦੀ।
ਮੰਮੀ ਨੇ ਵਜਨ ਤਾਂ ਹੋ ਗਿਆ ਜ਼ਿਆਦਾ, ਮੈਨੂੰ ਲੱਗਦਾ ਵਜਨ ਜ਼ਿਆਦਾ ਹੋ ਗਿਆ। ਮੰਮੀ ਆਪਣੇ ਲਈ ਸੈੱਟ ਹੋਣਾ ਚਾਹੀਦਾ।
ਨਹੀਂ, ਰਸਤਾ ਹੀ ਬੜਾ ਖਤਰਨਾਕ ਜਿਹਾ।
ਦੇਖੋ, ਪਾਸੇ ਝੂਟਾ ਹੀ ਲੈਣਾ ਏ।
ਨਹੀਂ।
ਭਰਾਵਾ, ਇੱਥੇ ਕਿਤੇ ਮਿੱਟੀ ਮਾਟੀ ਸੁੱਟ ਲਓ।
ਵਾਹਿਗੁਰੂ।
ਆਈ, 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 ਆ ਵੇਖੋ, ਆ ਵੇਖੋ, ਆ ਵੇਖੋ, ਸ਼ੇਰ।
ਹਾਏ।
ਜਾਣਾ ਗਾੜੀ ਅੱਗੇ ਜਾਣਾ ਏ ਬਣਾਉਣਾ।
ਹਾਏ।
ਇੱਧਰਲੇ ਪਾਸੇ, ਪਾਸੇ।
ਇੱਧਰ ਆ ਜਾ, ਆ ਜਾ, ਆ ਜਾ। ਓਏ ਹੋਏ।
ਉਹ ਡਰਨ ਡਿਆ ਚਵਰਾ ਤੇ ਇਹ ਨਾ ਫੋਨ ਹੀ ਆਊ ਆਊ ਕਰਦਾ ਹੀ। ਆ ਜਾ ਇੱਧਰ ਰਮਨ।
ਇੱਧਰ ਹੀ ਨਾ ਆ ਜੀ, ਹੁਣ ਵੇਖ ਕੇ ਵੀ ਇਹ ਕੰਜਰ ਹਿਲਦੇ ਨਹੀਂ ਆ।
ਉਹ ਚਵਰਾ ਆਪ ਨਹੀਂ ਡਰਨ ਡਿਆ।
ਬੁੱਢਾ ਜਿਹਾ ਹੈਗਾ, ਤੁਰ ਪਏ ਹਨਾ।
ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ, ਆ ਗਿਆ ਜੀ, ਬਣ ਕੇ ਸਾਡੇ ਵੱਲ ਤੁਹਾਨੂੰ ਖਾਣ।
ਚੱਲਿਆ ਜੀ।
ਹਾਂਜੀ। ਉਹ ਭਾਈ ਤੇ ਓਦਾਂ ਤੁਰੇ ਫਿਰਨ ਡਿਆ, ਉਹਨੂੰ ਕੁਛ ਨਹੀਂ ਕਹਿਣ ਡਿਆ।
ਕਿਹਨੂੰ?
ਟਾਈਮ ਹੋ ਗਿਆ। ਚਲੋ ਜੀ।
ਹੁਣ
ਉਹਦੇ ਖਾਣੇ ਦਾ ਟਾਈਮ ਹੋ ਗਿਆ।
ਉਹਦੇ ਖਾਣ ਦਾ।
ਸਵੇਰੇ ਫੇਰ ਆਵਾਂਗੇ।
ਬਸ ਹੋਰ ਕੁਛ ਨਹੀਂ ਹੈਗਾ ਜੀ?
ਨਾ, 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 ਸ਼ੇਰ।
ਕੱਲਾ ਸ਼ੇਰ ਹੀ।
ਦਿੱਲੀ ਬੜਾ ਨੇ ਚਿੜੀਆਘਰ।
ਦਿੱਲੀ, ਉਹ ਦਿੱਲੀ ਚ।
ਵਾਪਸੀ ਘਰ ਦੀ। ਚਿੜੀਆ ਘਰ ਵੇਖ ਕੇ ਥੱਕ ਟੁੱਟ ਕੇ ਸਾਰੇ ਘਰਾਂ ਨੂੰ ਆਪਾਂ ਜਾ ਰਹੇ ਹਾਂ ਜੀ। ਜਾਂਦੇ ਬੜੀ ਫੁਰਤੀ 'ਚ ਗਏ ਹੁੰਦੇ ਆ, ਹੁਣ ਢਿੱਲੇ ਢਿੱਲੇ ਡਿੱਗਦੇ ਡੁੱਗਦੇ ਅੱਗੇ ਬੱਚੇ ਚਲੇ ਗਏ ਨੇ ਤੇ ਉਹ ਘਰ ਪਹੁੰਚਣ ਵਾਲੇ ਤੇ ਉਹ ਗਾੜੀ ਜਾਂਦੇ ਸਾਡੇ ਵੀਰ ਤੇ ਆਪਾਂ ਰਹਿ ਗਏ ਪਿੱਛੇ ਸਭ ਤੋਂ। ਹਨੇਰਾ ਹੋ ਗਿਆ ਕਿੰਨਾ ਨਾ। ਕੁੜੀਆਂ ਕੁੜੀਆਂ ਮੋਟੀਆਂ ਤਾਂ।
3 ਵਜੇ ਤੁਰਨਾ।